ਵਿਸਾਖੀ ਦਾ ਜਿਹੜਾ ਮੇਲਾ ਤੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕਿਹੋ ਜਿਹੀਆਂ ਤਿਆਰੀਆਂ ਚੱਲਦੀਆਂ ਪਈਆਂ ਇਸ ਸਮੇਂ ਡੇਰਾ ਸੱਚਖੰਡ ਪੰਡਵਾ ਵਿੱਚ ਮਹਾਰਾਜ?
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਹੰਸਰਾਜ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਸਵਾਮੀ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਦਾਸ ਸੰਗਤਾਂ ਦਾ ਦਾਸ, ਦਰਬਾਰ ਦਾ ਨੌਕਰ ਭਿਖਾਰੀ ਹੋਣ ਦੇ ਨਾਤੇ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਸਦੀਆਂ ਤੋਂ ਬਾਅਦ ਮੇਰੇ ਗੁਰਦੇਵ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਧੰਨ ਧੰਨ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਜਿਨ੍ਹਾਂ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਆਪਣੇ ਸਤਿਗੁਰਾਂ ਦੇ ਨਾਂ ਤੇ। ਸਦੀਆਂ ਤੋਂ ਬਾਅਦ ਸਰੋਵਰ ਸਾਹਿਬ, ਜਿੱਥੇ ਸਿੱਖ ਇਤਿਹਾਸ ਦੇ ਵਿੱਚ ਗੁਰੂਆਂ ਦੇ ਸਰੋਵਰ, ਉੱਥੇ ਗੁਰੂ ਰਵਿਦਾਸ ਮਹਾਰਾਜ ਦੇ ਪੰਜਾਬ ਵਿੱਚ ਪਹਿਲਾ ਸਰੋਵਰ, ਸੰਗਤਾਂ ਦਾ ਪੈਸਾ, ਸੰਗਤਾਂ ਦਾ ਸਹਿਯੋਗ, ਜਿੱਥੇ ਕਿ 13 ਅੰਮ੍ਰਿਤ ਕਲਸ਼ ਵੱਖ-ਵੱਖ ਡੇਰਿਆਂ ਵਾਲੇ ਮਹਾਂਪੁਰਸ਼ ਲਿਆ ਕੇ ਸਰੋਵਰ ਦਾ ਸੰਗਤਾਂ ਨੂੰ ਆਪਾਂ ਆਸ਼ੀਰਵਾਦ ਦਿੱਤਾ ਹੈ। ਸਾਧ ਸੰਗਤ ਜੀਓ, ਹੁਣ ਵਿਸਾਖੀ ਜੋੜ ਮੇਲਾ 21ਵਾਂ, ਜਿੱਥੇ ਬਾਬਾ ਸਾਹਿਬ ਦਾ 14 ਅਪ੍ਰੈਲ, ਜਿਸ ਬਾਬਾ ਸਾਹਿਬ ਨੇ ਸਾਨੂੰ ਅਣਖ ਦਿੱਤੀ ਹੈ, ਸਾਨੂੰ ਯੋਧੇ ਬਣਾਇਆ ਹੈ, ਸੰਵਿਧਾਨ ਸਾਰਿਆਂ ਦੇ ਇੱਕ ਬਰਾਬਰ ਦਿੱਤਾ ਹੈ, ਸਾਨੂੰ ਹੱਕ ਲਾ ਕੇ ਦਿੱਤੇ ਹੈ। ਡੇਰੇ ਵੱਲੋਂ ਗੁਰੂ ਰਵਿਦਾਸ ਵਿਸਾਖੀ ਜੋੜ ਮੇਲਾ ਤੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਦੀ ਖੁਸ਼ੀ ਅੰਦਰ ਪਿਆਰੀਆਂ ਪਿਆਰੀਆਂ ਸੰਗਤਾਂ Canada, America, England, Europe, India, ਜੋ ਕਿ 10 ਤਰੀਕ ਨੂੰ ਅਪ੍ਰੈਲ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਜਾ ਰਹੀ ਹੈ, ਜਿਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੇਰੇ ਗੁਰਦੇਵ ਦੇ 40 ਸ਼ਬਦ ਆਰਤੀ ਫਰਮਾਨ ਹੈ, ਸਤਿਗੁਰਾਂ ਦੀ ਕਿਰਪਾ ਦੇ ਨਾਲ ਲੜੀ ਚੱਲ ਰਹੀ ਹੈ। ਗੁਰੂ ਪਿਆਰਿਓ, 13 ਅਪ੍ਰੈਲ ਰਾਤ ਦੇ ਦੀਵਾਨ ਔਰ ਸੰਤ ਜਨ ਸਵੇਰ 14 ਨੂੰ ਸੱਤੀ ਖੋਖੇ ਵਾਲੀਆ KS Makhan Guru Ravidas model school, ਜਿੱਥੇ ਸਾਡੇ ਵਿਦਿਆਰਥੀ ਬੱਚੇ ਔਰ ਸ਼ੋਭਾ ਕਰਨਗੇ। ਗੁਰੂ ਮਹਾਰਾਜ ਧਾਰਮਿਕ ਸਟੇਜ, ਅਨੇਕ ਸੰਪਰਦਾਵਾਂ ਦੇ ਸੰਤ ਮਹਾਤਮਾ ਪਹੁੰਚ ਰਹੇ ਹੈ। ਮੈਂ ਆਸ ਕਰਦਾ ਸੰਤਾਂ ਦੇ ਚਰਨਾਂ ਵਿੱਚ ਸੀਸ ਝੁਕਾਉਣ ਦਾ ਦਾਸ ਨੂੰ ਮੌਕਾ ਮਿਲੇ, ਸੰਗਤਾਂ ਆਉਣ, ਲੰਗਰ ਭੰਡਾਰੇ ਵੇਥਾ, ਸੰਗਤ ਦਾ ਸਹਿਯੋਗ। ਸਾਧ ਸੰਗਤ ਜੀ, ਜਿੱਥੇ KS Makhan, ਜਿਨ੍ਹਾਂ ਨੇ ਡੇਰੇ ਦੀ ਮਹਿਮਾ ਔਰ ਉਹਨਾਂ ਨੂੰ ਗੋਲਡ ਮੈਡਲ, ਜੋ ਉਹਨਾਂ ਦੇ ਨਾਲ ਓਮੀ ਸੰਘਿਆਂ ਵਾਲਾ, ਉਹਨਾਂ ਨੂੰ ਗੋਲਡ ਮੈਡਲ, ਤੇ ਸਾਡੇ ਅਮਰੀਕਾ, ਕੈਨੇਡਾ ਸੰਤ ਬਾਬਾ ਮੋਹਨਪਾਲ ਜੀ, ਸੰਤ ਬਾਬਾ ਜਸਵਿੰਦਰ ਜੀ ਔਰ ਸੰਤ ਬੀਬੀ ਬਿਮਲਾ ਰਾਣੀ ਜੀ, ਇਹਨਾਂ ਦਾ ਸਨਮਾਨਿਤ ਕੀਤਾ ਜਾਵੇ ਗੋਲਡ ਮੈਡਲਾਂ ਦੇ ਨਾਲ ਸੰਗਤਾਂ ਵੱਲੋਂ। ਔਰ media ਵਾਲਿਆਂ ਦਾ ਵੀ ਦਾਸ ਕੋਟ ਕੋਟ ਧੰਨਵਾਦ ਕਰਦਾ ਹੈ, ਜੋ ਸੰਗਤਾਂ ਦੂਰ ਨੇੜੇ, ਕਿਉਂਕਿ ਇੱਕੋ ਇੱਕ ਸਰੋਵਰ ਸਦੀਆਂ ਤੋਂ ਬਾਅਦ ਮੇਰੇ ਗੁਰਦੇਵ ਦੇ ਨਾਂ ਤੇ ਸਤਿਗੁਰੂ ਬਾਬਾ ਹੰਸਰਾਜ, ਆਪਣੇ ਸਤਿਗੁਰਾਂ ਨੂੰ, ਗੁਰੂ ਨੂੰ ਸਤਿਗੁਰੂ ਕਹੀਦਾ, ਨਖਰੇ ਨਹੀਂ ਕਰੀਦਾ ਬਾਹਲੇ, ਜਿੱਦਾਂ ਲੋਕੀ ਨਖਰੇ ਬੜੇ ਦਿਖਾਲਦੇ ਆ। ਜਿਨ੍ਹਾਂ ਦੀ ਪਥਰੀ ਥੱਲੇ ਗੰਗਾ, ਜਿਨ੍ਹਾਂ ਦੀ ਜੈ ਜੈਕਾਰ, ਜਿਹੜੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ, ਔਰ ਉਹਨਾਂ ਦਾ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤ ਨੂੰ ਹੱਥ ਜੋੜ ਕਰ ਬੇਨਤੀ ਹੈ, ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।